ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਗੱਲ ਕਰੂੰਗਾ ਕਿ ਜਿਹੜਾ ਪ੍ਰਾਪਰਟੀ ਦਾ ਕਾਰੋਬਾਰ ਹੈ, ਕੰਮ ਹੈ, ਇਹਦੇ 'ਚ ਤੁਸੀਂ ਕਿਵੇਂ ਕਾਮਯਾਬ ਹੋਣਾ। ਅੱਜ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਕਿਹੜਾ ਫਾਰਮੂਲਾ ਜਿਹਦੇ 'ਚ ਤੁਸੀਂ ਪ੍ਰਾਪਰਟੀ ਦੇ ਵਿੱਚ ਪੈਸਾ ਕਮਾ ਸਕਦੇ ਹੋ, ਆਪਣਾ ਨਾਮ ਕਮਾ ਸਕਦੇ ਹੋ ਤੇ ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਤੁਸੀਂ ਰੀਅਲ ਸਟੇਟ ਵਾਲੇ ਲੋਕਾਂ ਦੀਆਂ ਦੇਖਦੇ ਹੋ, ਤੁਸੀਂ ਵੀ ਉੱਥੇ ਕਿਵੇਂ ਪਹੁੰਚ ਸਕਦੇ ਹੋ, ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗਾ। ਤੇ ਇਹਦਾ ਇੱਕ ਸਟੈਪ ਹੈ ਜਿਹੜਾ ਪਹਿਲਾ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗਾ ਤੇ ਅੱਗੇ ਕਿਵੇਂ ਵਧਣਾਗਾ, ਕਿਵੇਂ ਕਾਮਯਾਬ ਹੋਣਾ, ਇਹਦੇ ਬਾਰੇ ਤੁਹਾਨੂੰ ਜ਼ਰੂਰ ਟਿਪਸ ਦੇਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ। ਅੱਛਾ ਦੋਸਤੋ, ਤੁਸੀਂ ਹਮੇਸ਼ਾ ਹਰ ਇੱਕ ਬੰਦਾ ਸੋਚਦਾ ਯਾਰ, ਅਗਰ ਕੋਈ ਆਪਾਂ ਇੱਕ ਉਦਾਹਰਨ ਦੇ ਤੌਰ ਤੇ ਦੇਖ ਲਈਏ ਕਿ ਕੁਲਵੰਤ ਸਿੰਘ ਜਨਤਾ ਲੈਂਡ ਵਾਲੇ ਐਡੇ ਐਡੇ ਡਿਵੈਲਪਰ ਬਣੇ ਬੈਠੇ ਨੇ, ਐਡੇ ਐਡੇ ਪ੍ਰਾਪਰਟੀ ਦੇ ਮਾਲਕ ਬਣੇ ਬੈਠੇ ਨੇ, ਤੇ ਯਾਰ ਸਾਡਾ ਵੀ ਜੀ ਕਰਦਾ ਵੀ ਅਸੀਂ ਵੀ ਇਵੇਂ ਜਿਕਰੀ ਬਣੀਏ। ਕੋਈ ਕਿਸੇ ਪ੍ਰਤੀ ਸੋਚਦਾ ਹੈ ਜਿਹਦੇ ਨੇੜੇ ਹੁੰਦਾ ਹੈ ਤੇ ਉਹਨਾਂ ਨੂੰ ਦੇਖ ਕੇ ਜੀ ਕਰਦਾ ਹੈ ਵੀ ਯਾਰ ਸਾਡੇ ਕੋਲ ਕਿਉਂ ਨਹੀਂ ਗੱਡੀਆਂ ਆਉਂਦੀਆਂ, ਸਾਡੇ ਕੋਲ ਕਿਉਂ ਨਹੀਂ ਇਹ ਚੀਜ਼ਾਂ ਹੋਣ। ਉਹਨਾਂ ਦੋਸਤੋ, ਸਭ ਤੋਂ ਪਹਿਲਾਂ ਪ੍ਰਾਪਰਟੀ ਦਾ ਜਿਹੜਾ ਮੈਂ ਤੁਹਾਨੂੰ ਇੱਕ ਕਲੀਅਰ ਦੱਸਦਾ ਕਿ ਜਿਹੜਾ ਸ਼ੁਰੂਆਤ ਹੈ ਉਹ ਤੁਸੀਂ ਕਿਸੇ ਵੀ ਸਟੈਪ ਤੋਂ ਕਰ ਸਕਦੇ ਹੋ, ਕੋਈ ਤੁਹਾਨੂੰ ਸ਼ਰਤ ਨਹੀਂ ਹੈਗੀ। ਤੁਸੀਂ ਇੱਕ ਮੋਬਾਈਲ ਤੇ ਮੋਟਰਸਾਈਕਲ ਲੈ ਕੇ ਵੀ ਕੰਮ ਹੈ ਜਿਹੜਾ ਆਪਣਾ ਸ਼ੁਰੂ ਕਰ ਸਕਦੇ ਹੋ। ਲੇਕਿਨ ਇਹਦੇ 'ਚ ਕੰਮ ਕਰਨੇ ਕਿਵੇਂ ਨੇ, ਕਿਵੇਂ ਆਪਾਂ ਨੇ ਕਾਮਯਾਬ ਹੋਣਾ। ਇੱਕ ਤਾਂ ਜਿਹੜਾ ਦੋਸਤੋ ਤੁਸੀਂ ਪਹਿਲਾਂ ਲਾਇਸੈਂਸ ਬਣਾਉਣਾ, ਆਪਣਾ ਪ੍ਰਾਪਰਟੀ ਦਾ ਲਾਇਸੈਂਸ ਬਣਾ ਕੇ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ। ਦੂਸਰਾ, ਇਹਦੇ 'ਚ ਸਭ ਤੋਂ ਨੰਬਰ ਇੱਕ ਤੇ ਆਉਂਦੀ ਹੈ ਤੁਹਾਡੀ ਮਿਹਨਤ। ਅਗਰ ਤੁਸੀਂ ਪ੍ਰਾਪਰਟੀ ਦੇ ਕੰਮ 'ਚ ਕਾਮਯਾਬ ਹੋਣਾਗਾ, ਤੁਹਾਨੂੰ ਮਿਹਨਤ ਹੈ ਜਿਹੜੀ ਉਹ ਅਣਖਿਜ ਹੋ ਕੇ ਕਰਨੀ ਪਵੇਗੀ। ਅਣਖਿਜ ਦਾ ਮਤਲਬ ਕੀ ਹੈ ਕਿ ਤੁਸੀਂ ਜਦੋਂ ਘਰੋਂ ਨਿਕਲਣਾ, ਤੁਸੀਂ ਜ਼ਮੀਨਾਂ, ਪਲਾਟਾਂ, ਕੋਠੀਆਂ, ਜਿਹੜੇ ਵੀ ਕੰਮ ਨੂੰ ਹੱਥ ਪਾਉਣਾਗਾ, ਉਹਨੂੰ ਤੁਸੀਂ ਪੂਰਾ ਇਮਾਨਦਾਰੀ ਦੇ ਨਾਲ ਜਿਹੜੀ ਮਿਹਨਤ ਕਰਨੀ ਆ। ਹੁਣ ਕਈ ਲੋਕ ਕੀ ਕਰਦੇ ਨੇ, ਟੈਲੀਫੋਨ ਤੇ ਕਿਸੇ ਤੋਂ ਪੁੱਛਿਆ ਜਾਂ ਕਿਸੇ ਦੀ ਐਡ ਦੇਖੀ ਕਿ ਇੰਨੇ ਕਿੱਲੇ ਵਿਕਾਊ ਨੇ, ਤੇ ਚੱਕਿਆ ਨਾਲ ਦੀ ਨਾਲ ਬੰਦਿਆਂ ਨੂੰ ਕਹਿਣ ਲੱਗੇ ਜੀ ਫਲਾਨੀ ਜਗ੍ਹਾ ਤੇ ਇੰਨੇ ਕਿੱਲੇ ਵਿਕਾਊ ਨੇ, ਪਰ ਦੇਖਣ ਕਿਸੇ ਨੇ ਨਹੀਂ ਜਾਣਾ, ਉਹ ਮਾਲਕ ਨੂੰ ਨਹੀਂ ਮਿਲਣਾ, ਕੋਈ ਕਾਗਜ਼ ਨਹੀਂ ਦੇਖਣੇ, ਕੁਝ ਵੀ ਉਹਦੇ ਅੰਦਰ ਤੱਕ ਝਾਕਣ ਦੀ ਕੋਸ਼ਿਸ਼ ਨਹੀਂ ਕਰਨੀ, ਸਿਰਫ ਬੰਦਿਆਂ ਨੂੰ ਕਹਿ ਦੇਣਾ ਕਿ ਮੇਰੇ ਕੋਲ ਇੰਨੀ ਜ਼ਮੀਨ ਹੈਗੀ ਆ। ਜਦੋਂ ਪਾਰਟੀ ਆਉਂਦੀ ਆ ਤਾਂ ਵਿੱਚੋਂ ਕੁਝ ਨਿਕਲਦਾ ਹੀ ਨਹੀਂ, ਸੌਦਾ ਕਿਵੇਂ ਹੋਵੇਗਾ? ਸਭ ਤੋਂ ਪਹਿਲਾਂ ਤੁਸੀਂ ਅਗਰ ਪ੍ਰਾਪਰਟੀ ਦਾ ਕੰਮ ਕਰਦੇ ਹੋ, ਤੁਹਾਨੂੰ ਜਿਹੜੀ ਜ਼ਮੀਨ ਤੁਸੀਂ ਦੇ ਉਹਨੂੰ ਦੇਖ ਕੇ ਆਉਣਾ, ਜਿਹੜੀ ਕੋਈ ਤੁਹਾਨੂੰ ਦੱਸਦਾ ਕਿ ਫਲਾਨੀ ਜਗ੍ਹਾ ਤੇ ਵੀਹ ਕਿੱਲੇ ਵਿਕਾਊ ਨੇ, ਤੁਸੀਂ ਉਹ ਜ਼ਮੀਨ ਨੂੰ ਦੇਖਣ ਜਾਓ, ਦੇਖ ਕੇ ਉਹਦੇ ਕਾਗਜ਼ ਚੈੱਕ ਕਰੋ, ਮਾਲਕ ਨਾਲ ਗੱਲ ਕਰੋ, ਫਿਰ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕਰੋ ਕਿ ਇਸ ਜਗ੍ਹਾ ਦੇ ਉੱਪਰ ਵੀਹ ਕਿੱਲੇ ਜ਼ਮੀਨ ਵਿਕਦੀ ਆ। ਕਿਉਂਕਿ ਦੋਸਤੋ, ਇਦੋਂ ਬਿਨਾ ਜਿੰਨਾ ਚਿਰ ਤੁਸੀਂ ਜ਼ਮੀਨ ਦੇਖ ਕੇ ਕਾਗਜ਼ ਨਹੀਂ ਦੇਖਦੇ, ਓਨਾ ਚਿਰ ਤੁਸੀਂ ਉਹਦੇ ਬਾਰੇ ਕਿਸੇ ਨੂੰ ਕਨਵਿੰਸ ਨਹੀਂ ਕਰ ਸਕਦੇ। ਔਰ ਅਣਖਿੱਝ ਕਿਵੇਂ ਆ? ਤੁਸੀਂ ਅਗਰ ਇੱਕ ਜ਼ਮੀਨ ਦੇਖੀ, ਦੋ ਦੇਖੀਆਂ, ਦਸ ਦੇਖੀਆਂ ਤੇ ਤੁਸੀਂ ਕਹੋ ਵੀ ਯਾਰ ਸਾਡੇ ਤਾਂ ਦਸ ਦੇ ਅਸੀਂ ਜ਼ਮੀਨਾਂ ਜਾਂ ਸੌਦੇ ਦੇਖ ਆਏ ਆ, ਸੌਦਾ ਤਾਂ ਇੱਕ ਵੀ ਨਹੀਂ ਹੋਇਆ, ਫਿਰ ਤੁਸੀਂ ਉਹ ਹੋ ਕੇ ਡਿਮੋਰਲਾਈਜ਼ ਹੋ ਕੇ ਘਰੇ ਬਹਿ ਜਾਂਦੇ ਹੋ। ਐਂ ਪ੍ਰਾਪਰਟੀ ਦੇ ਕੰਮ ਨਹੀਂ ਚੱਲਦੇ। ਪ੍ਰਾਪਰਟੀ ਦੇ ਕੰਮ ਵਿੱਚ ਇਹ ਨਹੀਂ ਪਤਾ ਕਿ ਤੁਹਾਨੂੰ ਸੌ ਪ੍ਰਾਪਰਟੀਆਂ ਤੇ ਫਿਰ ਕੇ ਵੀ ਕੋਈ ਸੌਦਾ ਨਾ ਹੋਵੇ, ਇਹ ਵੀ ਸੰਭਵ ਹੈ। ਸਾਡੇ ਨਾਲ ਅਨੇਕਾਂ ਹਜ਼ਾਰਾਂ ਵਾਰੀ ਇਸ ਤਰ੍ਹਾਂ ਹੋਇਆ, ਪਰ ਲੱਗੇ ਰਹੋ, ਕੈਰੀ ਔਨ। ਅਗਰ ਤੁਸੀਂ ਲੱਗੇ ਰਹੋਗੇ ਤਾਂ ਤੁਹਾਨੂੰ ਕਾਮਯਾਬੀ ਮਿਲੇਗੀ। ਅਣਖਿੱਝ ਹੋ ਕੇ ਇਹ ਗੱਲ ਆਪਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਆਉਣ ਨਹੀਂ ਦੇਣੀ ਕਿ ਯਾਰ ਮੇਰਾ ਤਾਂ ਕੋਈ ਸੌਦਾ ਹੀ ਨਹੀਂ ਹੋਇਆ। ਕਿਉਂਕਿ ਜਦੋਂ ਫਿਰ ਪ੍ਰਾਪਰਟੀ ਦਾ ਕੋਈ ਸੌਦਾ ਹੁੰਦਾ, ਜਦੋਂ ਤੁਸੀਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜੇ ਸੌਦੇ ਤੁਹਾਡੇ ਕੋਲ ਆਏ ਹੋਏ ਨੇ, ਉਹਨਾਂ ਪ੍ਰਤੀ ਤੁਸੀਂ ਜਦੋਂ ਦੱਸੀ ਜਾਂਦੇ ਹੋ, ਲੋਕਾਂ ਨੂੰ ਗੱਲਬਾਤ ਕਰੀ ਜਾਂਦੇ ਹੋ, ਫਿਰ ਜਦੋਂ ਇੱਕ ਅੱਧਾ ਸੌਦਾ ਵੀ ਹੁੰਦਾ ਤਾਂ ਉਹਦੇ ਵਿੱਚ ਜਿਹੜਾ ਕਮਿਸ਼ਨ ਹੈ ਉਹ ਲੱਖਾਂ ਦੇ ਵਿੱਚ ਆਉਂਦਾ। ਜਦੋਂ ਇੱਕ ਵਾਰੀ ਸੌਦਾ ਹੋ ਕੇ ਬੰਦੇ ਨੂੰ ਲੱਖਾਂ ਰੁਪਏ ਮਿਲਦੇ ਨੇ, ਫਿਰ ਬੰਦੇ ਨੂੰ ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ ਹੁੰਦੀ। ਅਗਲੀ ਗੱਲ ਅਗਲੀ ਗੱਲ ਦੋਸਤੋ, ਇਹਦੇ ਚ ਹੈਗੀ ਆ ਇਮਾਨਦਾਰੀ। ਅਗਰ ਤੁਸੀਂ ਆਪਣੇ ਕਿੱਤੇ ਦੇ ਨਾਲ ਇਮਾਨਦਾਰੀ ਕਰੋਗੇ, ਫੇਰ ਹੀ ਕਾਮਯਾਬ ਹੋਵੋਗੇ। ਇਹਦੇ ਚ ਬੇਈਮਾਨੀ ਦੀ ਕੋਈ ਵੀ ਗੁੰਜਾਇਸ਼ ਨਹੀਂ। ਤੁਸੀਂ ਕਹੋਗੇ ਕਿ ਬੇਈਮਾਨੀ ਕਿਵੇਂ, ਇਮਾਨਦਾਰੀ ਕਿਵੇਂ? ਇਮਾਨਦਾਰੀ ਇਸ ਤਰ੍ਹਾਂ ਦੋਸਤੋ, ਮੈਨੂੰ ਕੋਈ ਬੰਦਾ ਇਹ ਬੰਦਾ ਮੈਨੂੰ ਕੋਈ ਜ਼ਮੀਨ ਦਿਖਾਉਂਦਾ, ਮੈਂ ਪਾਰਟੀ ਲੈ ਕੇ ਜਾਣਾ, ਪਹਿਲਾਂ A ਤੋਂ ਮੈਂ ਜ਼ਮੀਨ ਦੇਖ ਆਉਣਾ, ਉਸ ਤੋਂ ਬਾਅਦ ਮੈਂ B party ਨੂੰ ਜ਼ਮੀਨ ਦਿਖਾਉਣਾਗਾ। ਔਰ ਜਦੋਂ ਮੈਂ B party ਨੂੰ ਜ਼ਮੀਨ ਪਸੰਦ ਕਰਾ ਦਿੰਨਾ ਤਾਂ ਮੈਂ A ਜਿਹੜਾ ਪਹਿਲਾ ਬੰਦਾ ਸੀਗਾ ਉਹਨੂੰ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੂੰਗਾ। ਇਹ ਬੇਈਮਾਨੀ ਹੈ। ਅਗਰ ਤੁਸੀਂ ਚਾਹੇ ਜਿਹੜੇ ਬੰਦੇ ਨੇ ਤੁਹਾਨੂੰ ਸੌਦਾ ਦਿੱਤਾ ਸੀਗਾ, ਅਗਰ ਤੁਸੀਂ ਉਹਨੂੰ ਛੱਡ ਕੇ ਸੌਦਾ ਪਾਰਟੀ ਦੇ ਨਾਲ ਦੂਜੀ ਪਾਰਟੀ ਦੀ ਮੀਟਿੰਗ ਕਰਵਾ ਵੀ ਦਿੰਦੇ ਹੋ, ਪਰ ਜਿਹੜਾ ਪਹਿਲਾ ਬੰਦਾ ਗਾ ਉਹਨੂੰ ਤੁਹਾਨੂੰ ਨਾਲ ਰੱਖਣਾ ਚਾਹੀਦਾ, ਇਹ ਇਮਾਨਦਾਰੀ ਹੈ। ਉਹਨੂੰ ਕਮਿਸ਼ਨ ਪੂਰਾ ਸਹੀ ਬਣਦਾ ਦੇਣਾ, ਇਹ ਇਮਾਨਦਾਰੀ ਹੈ। ਇਹ ਤੁਹਾਡੇ ਕੰਮ ਦੇ ਫਿਰ ਪਰਸੈਪਸ਼ਨ ਬਣਦੀ ਆ ਤੁਹਾਡੀ ਲੋਕਾਂ ਦੇ ਵਿੱਚ ਕਿ ਹਾਂ, ਇਹ ਬੰਦਾ ਜਿਹੜੀ ਗੱਲ ਕਹਿੰਦਾ ਇਹ ਆਪਣੇ ਪ੍ਰਾਪਰਟੀ ਡੀਲਰ ਸਾਥੀਆਂ ਨੂੰ ਛੱਡਦਾ ਨਹੀਂ, ਉਹਨਾਂ ਨਾਲ ਧੋਖਾ ਨਹੀਂ ਕਰਦਾ। ਹੁਣ ਅਸੀਂ ਕਈ ਵਾਰੀ ਮਤਲਬ ਚਾਰ ਚਾਰ ਡੀਲਰ ਇਕੱਠੇ ਹੋ ਜਾਂਦੇ ਆ, ਜਿਹੜਾ ਸਾਨੂੰ ਦਿਖਾਉਣ ਜਾਂਦਾ ਉਹਨਾਂ ਦੇ ਮੂਹਰੇ ਹੋਰ ਹੁੰਦਾ, ਉਹਨਾਂ ਦੇ ਮੂਹਰੇ ਹੋਰ ਹੁੰਦਾ। ਤਾਂ ਚਾਰ ਚਾਰ ਬੰਦੇ ਇਕੱਠੇ ਹੋ ਜਾਂਦੇ ਆ ਤੇ ਉੱਥੇ ਕੀ ਕਰਦੇ ਆ ਬੰਦੇ ਵਿੱਚ ਮੂਹਰਲੇ ਬੰਦੇ ਦਾ ਟੈਲੀਫੋਨ ਨੰਬਰ ਲੈ ਕੇ ਇਹ ਧੋਖਾ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜੇ A ਤੇ B ਦੋ ਜਾਣੇ ਵਿੱਚ ਚੱਲ ਰਹੇ ਨੇ ਉਹਨਾਂ ਨੂੰ ਕੱਢ ਦਿਓ ਤੇ ਅਗਲੇ ਦਾ ਟੈਲੀਫੋਨ ਲੈ ਕੇ ਉਹਦੇ ਨਾਲ ਸੰਪਰਕ ਸ਼ੁਰੂ ਕਰ ਦਿਓ। ਇਸ ਤਰ੍ਹਾਂ ਕੀਤਾ ਹੋਇਆ ਕੰਮ ਕਦੇ ਵੀ ਲੰਮਾ ਸਮਾਂ ਨਹੀਂ ਚੱਲਦਾ, ਕਿਉਂਕਿ ਜਿਹੜੇ ਬੰਦਿਆਂ ਨੂੰ ਤੁਸੀਂ ਵਿੱਚੋਂ ਕੱਢਿਆਗਾ ਉਹਨਾਂ ਨੇ ਸੌ ਡੀਲਰਾਂ ਨੂੰ ਦੱਸਣਾਗਾ ਕਿ ਇਹ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ, ਇਹ ਤੁਹਾਡੇ ਨਾਲ ਵੀ ਧੋਖਾ ਕਰੇਗਾ। ਸੋ ਇਸ ਕਰਕੇ ਤੁਸੀਂ ਲੰਮਾ ਨਹੀਂ ਚੱਲ ਸਕਦੇ। ਤੀਜੀ ਗੱਲ ਦੋਸਤੋ, ਇਹਦੇ 'ਚ ਖਰੀਦਦਾਰ ਜਿਹੜੀਆਂ ਪਾਰਟੀਆਂ ਨੇ ਉਹ ਤੁਹਾਡੇ ਕੋਲ ਹੋਣੀਆਂ ਜ਼ਰੂਰੀ ਨੇ, ਫਾਈਨਾਂਸਰ ਹੋਣੇ ਤੁਹਾਡੇ ਕੋਲੇ ਜ਼ਰੂਰੀ ਨੇ। ਉਹ ਪੈਦਾ ਕਿਵੇਂ ਕਰਨੇ ਨੇ? ਉਹ ਪੈਦਾ ਵੀ ਇਸੇ ਤਰ੍ਹਾਂ ਹੀ ਹੁੰਦੇ ਨੇ ਕਿ ਜਦੋਂ ਤੁਸੀਂ ਪ੍ਰਾਪਰਟੀ ਦੀ ਆਪਣੀ ਦੁਕਾਨ ਦੇ ਵਿੱਚ ਵੱਧ ਤੋਂ ਵੱਧ ਸੌਦੇ ਹੋਣਗੇ, ਜਦੋਂ ਤੁਹਾਡੇ ਕੋਲੇ ਕਿੰਨੀਆਂ ਜ਼ਮੀਨਾਂ, ਪਲਾਟ, ਕੋਠੀਆਂ ਤੁਹਾਡੇ ਦਫ਼ਤਰ ਦੇ ਵਿੱਚ ਨੋਟ ਨੇ, ਤੁਸੀਂ ਦੇਖੀਆਂ ਹੋਈਆਂ ਨੇ, ਤੁਸੀਂ ਚੈੱਕ ਕਰੀਆਂ ਹੋਈਆਂ ਨੇ, ਤੁਸੀਂ ਇਸ ਚੀਜ਼ ਨੂੰ ਜਿਵੇਂ ਜਿਵੇਂ ਆਪਣੇ ਸਾਥੀਆਂ ਕੋਲ ਪਹੁੰਚਦਾ ਕਰੋਗੇ ਕਿ ਮੇਰੇ ਕੋਲ ਇੰਨੇ ਸੌਦੇ ਨੇ, ਤਾਂ ਖਰੀਦਦਾਰ ਆਟੋਮੈਟਿਕ ਤੁਹਾਡੇ ਪ੍ਰਤੀ ਖਿੱਚੇ ਆਉਣਗੇ ਕਿ ਇਸ ਡੀਲਰ ਦੇ ਕੋਲੇ ਸੌਦੇ ਬਹੁਤ ਨੇ, ਆਪਾਂ ਨੂੰ ਇੱਥੋਂ ਕੁਝ ਨਾ ਕੁਝ ਮਿਲ ਜਾਵੇਗਾ। ਇੱਕ ਮਿਲਿਆ, ਦੋ ਮਿਲੇ, ਤਾਂ ਕੰਮ ਤੁਹਾਡਾ ਸਟਾਰਟ ਹੋ ਗਿਆ। ਅਗਰ ਤੁਹਾਡੇ ਕੋਲੇ ਪੰਜ ਸੱਤ ਫਾਈਨਾਂਸਰ ਪੱਕੇ ਆ ਗਏ ਤਾਂ ਤੁਸੀਂ ਸਥਾਪਿਤ ਹੋ ਗਏ, ਫਿਰ ਤੁਹਾਨੂੰ ਕੋਈ ਇਸ ਕਾਰੋਬਾਰ ਦੇ ਵਿੱਚੋਂ ਹਿਲਾ ਨਹੀਂ ਸਕਦਾ। ਪਰ ਇਹ ਜ਼ਰੂਰੀ ਹੈ ਕਿ ਤੁਹਾਡੇ ਕੋਲੇ ਫਾਈਨਾਂਸਰ ਗਾਹਕ ਸਿੱਧੇ ਹੋਣੇ ਚਾਹੀਦੇ ਨੇ। ਤੇ ਦੋਸਤੋ, ਅਗਲੀ ਗੱਲ ਆ ਜਾਂਦੀ ਹੈ ਮੁਕੱਦਰ ਦੀ। ਮੁਕੱਦਰ ਵੀ ਸਾਥ ਦੇਣਾ ਬਹੁਤ ਜ਼ਰੂਰੀ ਆ। ਅਗਰ ਤੁਹਾਡਾ ਮੁਕੱਦਰ ਸਾਥ ਨਹੀਂ ਦਿੰਦਾ, ਪਰ ਮੈਂ ਇਹ ਚੀਜ਼ ਦੇ ਵਿੱਚ ਵਿਸ਼ਵਾਸ ਰੱਖਦਾਗਾ ਕਿ ਸਭ ਤੋਂ ਵੱਡਾ ਜਿਹੜਾ ਫੈਸਲਾ ਉਹ ਪ੍ਰਮਾਤਮਾ ਦਾ ਹੁੰਦਾ। ਸਾਡਾ ਕੰਮ ਹੈ ਕਰਮ ਕਰਨਾ, ਫਲ ਉਸ ਪ੍ਰਮਾਤਮਾ ਨੇ ਦੇਣਾ। ਤੁਸੀਂ ਕਰਮ ਕਰਦੇ ਜਾਓ, ਤੁਸੀਂ ਇਹ ਮਤ ਸੋਚੋ ਕਿ ਫਲ ਕਿਉਂ ਨਹੀਂ ਮਿਲ ਰਿਹਾ। ਉਹ ਇੱਕ ਦਿਨ ਫਲ ਤੁਹਾਨੂੰ ਜ਼ਰੂਰ ਦੇਵੇਗਾ ਅਗਰ ਤੁਸੀਂ ਇਮਾਨਦਾਰੀ ਨਾਲ ਮਿਹਨਤ ਕਰਦੇ ਹੋ। ਸੋ ਦੋਸਤੋ, ਇਹ ਦੋ ਤਿੰਨ ਨੁਕਤੇ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੇ ਲੇਕਿਨ ਜਿਹੜਾ ਤੁਹਾਨੂੰ ਨਾ ਇੱਕ ਕੰਮ ਦੀ ਨੀਸ ਹੋਣੀ ਚਾਹੀਦੀ ਆ, ਦੇਖਾ ਦਾਖੀ ਦੇ ਵਿੱਚ ਤੁਸੀਂ ਕੰਮ ਕਾਮਯਾਬ ਨਹੀਂ ਹੋ ਸਕਦੇ। ਤੁਹਾਡੇ ਮਤਲਬ ਤੁਹਾਨੂੰ ਇਸ ਚੀਜ਼ ਦਾ ਜਜ਼ਬਾ ਹੋਣਾ ਚਾਹੀਦਾ ਕਿ ਮੈਂ ਪ੍ਰਾਪਰਟੀ ਦੇ ਕੰਮ ਵਿੱਚ ਕਾਮਯਾਬ ਹੋਣਾ ਹੀ ਹੋਣਾ, ਮੈਂ ਇਹਦੇ ਵਿੱਚ ਸਥਾਪਿਤ ਹੋਣਾ ਹੀ ਹੋਣਾ, ਮੈਂ ਪੈਸੇ ਵੀ ਕਮਾਉਣੇ ਨੇ ਤੇ ਮੈਂ ਨਾਮ ਵੀ ਕਮਾਉਣਾ। ਅਗਰ ਤੁਸੀਂ ਇਸ ਗੱਲ ਨੂੰ ਲੈ ਕੇ ਚੱਲਦੇ ਹੋ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਪਰ ਜੇਕਰ ਡਬਲ ਮਾਈਂਡਡ ਚੱਲੋਗੇ ਕਿ ਚਲੋ ਯਾਰ ਦੇਖਦੇ ਹਾਂ, ਫਲਾਨੇ ਨੇ ਕੰਮ ਕੀਤਾ, ਆਪਾਂ ਉਹਦੇ ਵਰਗਾ, ਕਿਸੇ ਦੀ ਰੀਸ ਕਰਕੇ ਕਰੋਗੇ, ਨਹੀਂ ਹੋਣਾ। ਫਿਰ ਤੁਸੀਂ ਮਤ ਇਸ ਕੰਮ ਦੇ ਵਿੱਚ ਆਓ। ਜੇਕਰ ਤੁਹਾਨੂੰ ਇਹਦੇ ਪ੍ਰਤੀ ਨੀਸ ਹੈ ਤੁਹਾਡੀ, ਤੁਹਾਡਾ ਪੂਰਾ ਇਸ ਪ੍ਰਤੀ ਤੁਸੀਂ ਸਮਰਪਿਤ ਹੋ, ਫਿਰ ਤੁਸੀਂ ਪ੍ਰਾਪਰਟੀ ਦੇ ਕੰਮ ਵਿੱਚ ਕਾਮਯਾਬ ਹੋ ਸਕਦੇ ਹੋ। ਸੋ ਇਸ ਗੱਲ ਨੂੰ ਵੀ ਲੈ ਕੇ ਆਪਣੇ ਆਪ ਨੂੰ ਪ੍ਰਪੇਅਰ ਕਰੋ, ਆਪਣੇ ਆਪ ਨੂੰ ਪੱਕੇ ਤੌਰ ਤੇ ਸਥਾਪਿਤ ਕਰਨ ਦੇ ਲਈ ਤੁਸੀਂ ਆਪਣਾ ਜਿਹੜਾ ਸਟੈਂਡ ਆ ਉਹ ਕਲੀਅਰ ਰੱਖੋ। ਸੋ ਦੋਸਤੋ, ਮੈਂ ਕੋਸ਼ਿਸ਼ ਕਰਦਾ ਹਰ ਇੱਕ ਪੁਆਇੰਟ ਦੇ ਉੱਪਰ ਤੁਹਾਡੇ ਨਾਲ ਡਿਸਕਸ ਕਰਨ ਦੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ। ਤੁਹਾਡੇ ਪੈਸੇ ਤਾਂ ਲੱਗਣੇ ਨਹੀਂ ਹੈਗੇ ਅਗਰ ਤੁਸੀਂ ਸ਼ੇਅਰ ਕਰਦੇ ਹੋ। ਔਰ ਅਗਲੀ ਗੱਲ, ਜਿਹੜੇ ਪ੍ਰਾਪਰਟੀ ਡੀਲਰ ਮੇਰੇ ਵੀਰ ਅਜੇ ਕੰਮ ਸਿੱਖ ਰਹੇ ਨੇ ਜਾਂ ਜਿਨ੍ਹਾਂ ਦਾ ਕੰਮ ਨਹੀਂ ਚੱਲ ਰਿਹਾ, ਮੇਰਾ ਪੇਜ ਜਮੀਨਾਂ ਹੀ ਜਮੀਨਾਂ, ਤੁਸੀਂ ਇਹਨੂੰ ਫੋਲੋ ਕਰੋ। ਇਹਦੇ ਨਾਲ ਆਪਣੇ ਪੇਜ ਨੂੰ, ਆਪਣੇ ਚਾਹੇ ਪ੍ਰੋਫਾਈਲ ਹੈ, ਇਹਦੇ ਨਾਲ ਟੈਗ ਕਰੋ, ਤਾਂ ਤੁਹਾਡੀਆਂ ਜਿਹੜੀਆਂ ਇਹਦੇ ਵਿੱਚ ਪਾਈਆਂ ਹੋਈਆਂ ਪ੍ਰਾਪਰਟੀਆਂ ਨੇ ਉਹ ਮੇਰੇ ਪੇਜ ਦੇ ਨਾਲ ਵੀ ਤੁਹਾਡੀਆਂ ਦਿਖਾਈ ਦੇਣਗੀਆਂ, ਤਾਂ ਤੁਸੀਂ ਆਟੋਮੈਟਿਕ ਅੱਗੇ ਵਧ ਸਕਦੇ ਹੋ। ਜਦੋਂ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਹਰ ਇੱਕ ਵੀਡੀਓ ਆਉਣ ਲੱਗ ਜਾਂਦੀ ਆ। ਔਰ ਚੈਨਲ ਨੂੰ ਫੋਲੋ ਕਰੋ ਤੇ ਸਬਸਕ੍ਰਾਈਬ ਕਰੋ, ਤਾਂ ਬੈਲ ਦਾ ਜਿਹੜਾ ਬਟਨ ਹੈ ਜਦੋਂ ਤੁਸੀਂ ਦਬਾਓਗੇ ਤਾਂ ਹਰੇਕ ਵੀਡੀਓ ਤੁਹਾਡੇ ਸਾਹਮਣੇ ਆਊ, ਹਰੇਕ ਪੋਸਟ ਤੁਹਾਡੇ ਸਾਹਮਣੇ ਆਊ। ਤੁਸੀਂ ਮੇਰੇ ਚੈਨਲ ਤੋਂ ਕੋਈ ਵੀ ਪ੍ਰਾਪਰਟੀ ਲੈ ਕੇ ਆਪਣੀ ਪਾਰਟੀ ਨੂੰ ਦੱਸ ਸਕਦੇ ਹੋ। ਸਾਡੇ ਦਫ਼ਤਰ ਨਾਲ ਸੰਪਰਕ ਕਰਕੇ ਸਾਤੋਂ ਤੁਸੀਂ ਪ੍ਰਾਪਰਟੀਆਂ ਦੇਖ ਸਕਦੇ ਹੋ, ਪੁੱਛ ਸਕਦੇ ਹੋ। ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਅਸੀਂ ਜਿਵੇਂ ਕਹਿੰਦੇ ਨੇ ਰੋਕਦੇ ਨਹੀਂ। ਤੁਸੀਂ ਸਾਡੇ ਪੇਜ ਤੋਂ ਜੋ ਮਰਜ਼ੀ ਹੈ ਲੈ ਕੇ ਤੁਸੀਂ ਅੱਗੇ ਆਪਣਾ ਵੇਚੋ ਤੇ ਸਾਤੋਂ ਪੁੱਛੋ, ਅਸੀਂ ਤੁਹਾਡਾ ਸਾਥ ਦੇਣ ਲਈ ਚੌਵੀ ਘੰਟੇ ਤਿਆਰ ਰਹਿੰਦੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।